ਮੇਰਾ ਨਾਂ ਜੀ ਮਲਕੀਤ ਸਿੰਘ।
ਤੇ ਰਿਸ਼ਤਾ ਕੀ ਸੀ ਉਹਦਾ?
ਅਤੇ ਮੇਰਾ ਭਾਣਜਾ ਸੀ ਜੀ, ਨਾਂ ਉਹਦਾ ਬਲਜੋਤ ਸਿੰਘ ਸੀ, ਪੁੱਤਰ ਨਰਿੰਦਰ ਸਿੰਘ, NRI colony ਇੱਥੇ ਰਹਿੰਦੇ ਸੀ।
ਕਿੰਨੀ ਕੁ ਉਮਰ ਸੀਗੀ ਤੇ ਕੀ ਕਦੋਂ ਗਏ ਸੀ ਬਾਹਰ?
ਉਮਰ ਉਹਦੀ ਜੀ ਇਸ ਟਾਈਮ 22-23 ਕੁ ਸਾਲ ਦੀ ਸੀਗੀ ਜੀ। ਅਤੇ 2019 ਵਿੱਚ ਗਿਆ ਸੀ ਜੀ ਅਮਰੀਕਾ ਉਹ, ਅਤੇ ਉੱਥੇ ਜਾ ਕੇ ਫਿਰ ਉਹ 2000 ਆਪਣੇ 3 ਕੁ ਸਾਲ ਤੋਂ ਮਤਲਬ ਟਰਾਲਾ ਚਲਾ ਰਿਹਾ ਸੀ ਜੀ। ਅਤੇ ਕੱਲ੍ਹ ਸਾਨੂੰ ਫਿਰ ਫੋਨ ਆਇਆ ਜੀ, ਅਤੇ ਫੋਨ ਦੇ ਵਿੱਚ ਫਿਰ ਸਾਨੂੰ ਉਹਨਾਂ ਦੱਸਿਆ ਵੀ ਟਰਾਲਾ ਜਿਹੜਾ ਜਿੱਦਾਂ ਮਤਲਬ ਅਨਬੈਲੈਂਸ ਹੋ ਗਿਆ, ਉਹ ਮੁੰਡਾ ਬਾਹਰ ਡਿੱਗ ਗਿਆ ਜੀ ਖਿੜਕੀ 'ਚੋਂ, ਟਰਾਲਾ ਉੱਪਰ ਡਿੱਗ ਗਿਆ ਮੁੰਡੇ ਦੇ ਅਤੇ ਉੱਥੇ ਖਤਮ ਹੋ ਗਿਆ ਔਨ the spot, ਮੁੰਡਾ ਉੱਥੇ ਹੀ ਖਤਮ ਹੋ ਗਿਆ।
ਅਨਬੈਲੈਂਸ।
ਕਦੋਂ ਦੀ ਘਟਨਾ ਹੈ?
ਇਹ ਜੀ ਕੱਲ੍ਹ ਸਵੇਰੇ 5:30 ਵਜੇ ਨਾਲ।
ਕੁਝ ਦਿਨ ਪਹਿਲਾਂ ਜਨਮ ਦਿਨ ਵੀ ਮਨਾਇਆ ਉਹਨੇ ਆਪਣਾ।
ਹਾਂਜੀ, ਕੁਛ ਦਿਨ ਪਹਿਲਾਂ 15 ਤਰੀਕ ਨੂੰ ਉਹਨੇ ਆਪਣੇ ਜਿਹੜੇ ਦੋਸਤ ਮਿੱਤਰ ਸੀ ਨਾਲ ਰਹਿੰਦੇ ਸੀ ਉਹਦੇ, ਉਹਨਾਂ ਦੇ ਨਾਲ ਜਨਮ ਦਿਨ ਮਨਾਇਆ, ਵਿਸ਼ ਕੀਤਾ ਸਾਰਿਆਂ ਨੂੰ ਉਹਨੇ। ਅਤੇ ਪਰ ਉਹਨੂੰ ਵਿਚਾਰੇ ਨੂੰ ਇਹ ਨਹੀਂ ਸੀ ਪਤਾ ਕਿ ਮੇਰੇ ਨਾਲ ਪਤਾ ਨਹੀਂ ਆ ਥੋੜ੍ਹੇ ਦਿਨਾਂ ਬਾਅਦ ਮੇਰੇ ਨਾਲ ਕੀ ਹੋਣਾ ਜੀ।
ਆਖਰੀ ਗੱਲ ਵੀ ਹੋਈ ਹੋਣੀ ਆ ਮਾਂ ਬਾਪ ਨਾਲ ਕਿਸੇ ਨਾਲ?
ਆਖਰੀ ਗੱਲ ਇਹਦੀ ਜੀ ਪਰਸੋਂ ਰਾਤੀ 11 ਵਜੇ ਗੱਲ ਹੋਈ ਜੀ ਮੰਮਾ ਨਾਲ, ਮੇਰੀ ਭੈਣ ਸਿਸਟਰ ਦੇ ਨਾਲ।
ਕੀ ਹੋਈ? ਕੀ ਗੱਲ ਹੋਈ ਸੀਗੀ, ਕੁਛ ਪਤਾ?
ਬਸ ਇਹੀ ਕਹਿੰਦਾ ਸੀ ਮੈਂ ਜਾ ਰਿਹਾ ਮੰਮਾ ਤੂੰ, ਜਿੱਦਾਂ ਮੰਮਾ ਨਾਲ ਬਹੁਤ ਪਿਆਰ ਕਰਦਾ ਸੀ ਜੀ ਆਪਣੀ ਨਾਲ। ਉਹਨੂੰ ਕਹਿੰਦਾ ਸੀ ਮੰਮਾ ਮੈਂ ਤਾਂ ਜਲਦੀ ਆ ਜਾਣਾ ਤੇਰੇ ਕੋਲ, ਅਤੇ ਮਤਲਬ ਬਹੁਤ ਜ਼ਿਆਦਾ ਪ੍ਰੇਮ ਸੀ ਮਾਂ ਦੇ ਨਾਲ, ਪਰ ਵਿਚਾਰੇ ਨੂੰ ਮੌਕਾ ਹੀ ਨਹੀਂ ਮਿਲਿਆ ਮਿਲਣ ਦਾ ਮਾਂ ਦਾ।
ਬੜਾ ਔਖਾ ਜੀ ਬਾਹਰ ਵਿਦੇਸ਼ਾਂ ਦੇ ਵਿੱਚ।
ਬੜਾ ਔਖਾ ਭਾਅ ਜੀ ਬਹੁਤ।
ਜਵਾਨ ਸੀ, 24 ਸਾਲਾਂ ਉਮਰ ਸੀ, ਵਿਆਹ ਦੀ ਇਹ ਰੀਝਾਂ ਵੀ ਹੋਣੀਆਂ ਜੀ।
ਵਿਆਹ ਦੀ ਉਮਰ ਸੀ ਜੀ, ਵਿਆਹ ਦੀ ਉਮਰ ਸੀਗੀ ਜੀ।
ਉਹ ਰੀਝਾਂ ਮਨ।
ਬੜੇ ਮਨ 'ਚ ਚਾਅ ਸੀ ਜੀ ਮਾਤਾ ਪਿਤਾ ਦੇ, ਚਲੋ ਇਕਲੌਤਾ ਬੱਚਾ, ਇੱਕ ਇੱਕ ਪੁੱਤਰ ਸੀਗਾ ਜੀ, ਵੀ ਚਲੋ ਆਊਗਾ ਅਤੇ ਇਹਦਾ ਵਿਆਹ ਕਰਾਂਗੇ ਜੀ। ਪਰ ਕੁਦਰਤ ਨੇ ਕੋਈ ਕਿਸਮਤ ਨੇ ਕੋਈ ਧੋਖਾ ਦੇ ਦਿੱਤਾ ਜੀ ਬਸ।
ਮੇਰਾ ਨਾਮ ਗੁਰਨਾਮ ਸਿੰਘ ਖਾਲਸਾ, ਸਾਬਕਾ ਕੌਂਸਲਰ ਮਾਛੀਵਾੜਾ। ਕਾਕੇ ਦਾ ਨਾਂ ਸੀਗਾ ਜੀ ਬਲਜੋਤ ਸਿੰਘ, ਪਿਤਾ ਦਾ ਨਾਮ ਉਹਨਾਂ ਦੇ ਸਰਦਾਰ ਨਰਿੰਦਰ ਸਿੰਘ ਜੀ। ਪਿਛਲੇ ਪਿੰਡ ਦਾ ਧਨੂਰ ਸੀਗਾ ਜੀ। ਤਕਰੀਬਨ 10-15 ਸਾਲ ਤੋਂ ਇੱਥੇ ਰਹਿ ਰਹੇ ਸੀ ਅਤੇ ਬੱਚਾ 2019 ਦੇ ਵਿੱਚ, ਬੱਚੇ ਅੱਜ ਕੱਲ੍ਹ ਜਿੱਦ ਕਰਦੇ ਆ, ਇੱਥੇ ਕੰਮ ਕਾਰ ਨਾ ਮਿਲਣ ਕਰਕੇ ਬੱਚੇ ਜਿੱਦ ਕਰਦੇ ਆ ਕਿ ਸਾਨੂੰ ਬਾਹਰ ਭੇਜਿਆ ਜਾਵੇ। ਬੱਚੇ ਦੀ ਜਿੱਦ ਅੱਗੇ ਮਾਂ ਬਾਪ ਨੇ ਝੁਕਣਾ ਪਿਆ ਅਤੇ ਉਹਨਾਂ ਨੂੰ ਭੇਜਣਾ ਪਿਆ। ਇਕੱਲਾ ਇਕੱਲਾ ਪੁੱਤ ਸੀਗਾ ਜੀ। 2019 ਦੇ ਵਿੱਚ ਗਿਆ। ਪਿਛਲੇ ਤਕਰੀਬਨ 3 ਕੁ ਸਾਲ ਤੋਂ ਉੱਥੇ ਟਰਾਲਾ ਚਲਾ ਰਿਹਾ ਸੀਗਾ ਅਤੇ ਕੈਲੀਫੋਰਨੀਆ 'ਚ ਰਹਿੰਦੇ ਸੀਗੇ ਅਤੇ ਅਚਾਨਕ ਕੱਲ੍ਹ ਫੋਨ ਆਇਆ ਕਿ ਬੱਚੇ ਦਾ ਜਿਹੜਾ ਐਕਸੀਡੈਂਟ ਹੋ ਗਿਆ, ਟਰਾਲਾ ਅਨਬੈਲੈਂਸ ਹੋ ਗਿਆ, ਉਹਦੇ ਨਾਲ ਐਕਸੀਡੈਂਟ ਹੋ ਗਿਆ ਜੀ। ਤਕਰੀਬਨ ਅੱਜ ਸਵੇਰੇ 3 ਕੁ ਵਜੇ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਆ ਅਤੇ ਸਾਰਾ ਪਰਿਵਾਰ ਜਿਹੜਾ ਸਦਮੇ 'ਚ ਆ, ਕਿਉਂਕਿ ਇਕਲੌਤਾ ਬੇਟਾ ਸੀ ਮਾਂ ਬਾਪ ਦਾ। ਇਸ ਗੱਲ ਕਰਕੇ ਵੀ ਇਹ ਸਰਕਾਰਾਂ ਨੂੰ ਵੀ ਇਹ ਬੇਨਤੀ ਆ ਵੀ ਆਪਾਂ ਪੰਜਾਬ ਦੇ ਵਿੱਚ ਭਈਆ ਆ ਗਿਆ ਜੀ, ਹੋਰ ਇੱਧਰੋਂ ਉੱਧਰੋਂ ਆ ਕੇ ਜੋਬ ਕਰ ਰਹੇ ਆ। ਵੀ ਜਿੰਨਾ ਹੋ ਸਕਦਾ ਜੇ ਵੀ ਇੱਕ ਵਿਧਾਨ ਸਭਾ 'ਚ ਮਤਾ ਪਾਇਆ ਜਾਵੇ ਕਿ ਪੰਜਾਬ ਦੇ ਜੋ ਨੌਜਵਾਨ ਨੇ ਉਹਨਾਂ ਨੂੰ ਪੰਜਾਬ 'ਚ ਹੀ ਰੁਜ਼ਗਾਰ ਦਿੱਤਾ ਜਾਵੇ। ਸ਼ਾਇਦ ਜੇ ਉਹਨਾਂ ਨੂੰ ਪੰਜਾਬ 'ਚ ਰੁਜ਼ਗਾਰ ਨੌਜਵਾਨਾਂ ਨੂੰ ਮਿਲੇ ਅਤੇ ਜਿੰਨੀ ਸਪੀਡ ਦੇ ਨਾਲ ਆਪਣੇ ਲੋਕ ਬਾਹਰ ਜਾ ਰਹੇ ਆ, ਉਹਦੇ 'ਤੇ ਬ੍ਰੇਕ ਲੱਗ ਸਕਦੀ ਆ। ਅਤੇ ਜਿਹੜੇ ਆਈਲੈਟਸ ਸੈਂਟਰ ਬਣੇ ਹੋਏ ਨੇ, ਉਹਨਾਂ ਨੂੰ ਖਤਮ ਕਰਕੇ ਸਾਨੂੰ ਟੈਕਨੀਕਲ ਕਾਲਜ ਅਤੇ ਬੱਚਿਆਂ ਨੂੰ ਜਿਹੜੀ ਉਚੇਰੀ ਸਿੱਖਿਆ ਮਿਲ ਸਕੇ, ਉਹ ਬਣਨੇ ਚਾਹੀਦੇ ਆ ਜੀ, ਜਿਹਦੇ ਨਾਲ ਸਾਡੇ ਆਉਣ ਵਾਲਾ ਭਵਿੱਖ ਜਿਹੜਾ ਉਹ ਵਿਦੇਸ਼ਾਂ ਨੂੰ ਮੂੰਹ ਨਾ ਕਰੇ। ਰੋਜ਼ ਆਪਾਂ ਦੇਖਦੇ ਹਾਂ TV ਚੈਨਲਾਂ 'ਤੇ ਰੋਜ਼ ਖਬਰਾਂ ਆਉਂਦੀਆਂ ਨੇ, ਕੋਈ ਕੈਨੇਡਾ 'ਚ ਕਿਸੇ ਦੀ ਡੈਥ ਹੋ ਜਾਂਦੀ ਆ ਮਾਂ ਬਾਪ ਦੇ ਇਕਲੌਤੇ ਬੱਚੇ ਦੀ, ਕੋਈ ਕਿੱਥੇ ਕੋਈ ਕਿੱਥੇ।
ਦੂਆ ਆਪਣਾ ਇੱਥੇ ਵੀ ਕੰਮ ਹੋਇਆ।
ਆਪਾਂ ਰੋਜ਼ ਨਿੱਤ ਨਵੀਆਂ ਖਬਰਾਂ ਸੁਣਦੇ ਹਾਂ। ਇਹਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਸਰਕਾਰ ਨੂੰ ਸੋਚਣਾ ਚਾਹੀਦਾ, ਸੁਧਾਰ ਲਿਆਉਣਾ ਚਾਹੀਦਾ ਕਿ ਬੱਚੇ ਸਾਡੇ ਵਿਦੇਸ਼ਾਂ ਨੂੰ ਨਾ ਜਾਣ। ਜੇ ਸਾਡੇ ਕੋਲ ਹੋਣਗੇ, ਕੁਛ ਹੋਊਗਾ, ਸਾਡੇ ਅੱਖਾਂ ਦੇ ਸਾਹਮਣੇ ਹੋਊਗਾ। ਉੱਥੇ ਜਾ ਕੇ ਬੱਚੇ ਨਾਲ ਕੀ ਹੁੰਦਾ, ਕਿੱਦਾਂ ਕਰਦਾ, ਕਿੱਦਾਂ ਉਹ ਸਟਰਗਲ ਕਰਦਾ, ਸਾਡੀ ਅੱਖਾਂ ਤੋਂ ਪਰੇ ਬਹੁਤ ਕੁਛ ਬੱਚੇ ਸਟਰਗਲ ਕਰ ਰਹੇ ਨੇ।
ਡੈੱਡ ਬੋਡੀ ਲਿਆਉਣ ਨੂੰ ਕੋਈ ਉਪਰਾਲਾ ਕੀਤਾ ਜਾ ਰਿਹਾ ਸਰਕਾਰਾਂ ਨੂੰ?
ਡੈੱਡ ਬੋਡੀ ਜੀ ਹਜੇ ਜਿੱਥੇ, ਹਾਂਜੀ, ਹਜੇ ਨਾ ਜੀ ਜਿੱਥੇ ਡੈੱਡ ਬੋਡੀ ਐਕਸੀਡੈਂਟ ਹੋਇਆ, ਜਿੱਥੇ ਰਹਿੰਦੇ ਸੀ ਉੱਥੋਂ ਦੂਰ ਸੀਗਾ ਜੀ ਉਹ। ਉਹ 2 ਦਿਨ ਤੱਕ ਕਹਿੰਦੇ ਵੀ ਡੈੱਡ ਬੋਡੀ ਜਿੱਥੇ ਅਸਲ ਰਿਹਾਇਸ਼ ਸੀ ਬੱਚੇ ਦੀ ਉੱਥੇ ਪਹੁੰਚ ਜੂਗੀ। ਉਸ ਤੋਂ ਬਾਅਦ ਅਗਲਾ ਜੋ ਪ੍ਰੋਸੈਸ ਹੈ, ਉੱਥੇ ਸਾਡੇ ਰਿਸ਼ਤੇਦਾਰ ਭੈਣ ਭਰਾ ਹੈਗੇ ਨੇ, ਉਹ ਫਿਰ ਅਗਲਾ ਪ੍ਰੋਸੈਸ ਜਿਹੜਾ 2-4 ਦਿਨ ਦੇ ਵਿੱਚ ਪਤਾ ਲੱਗੂਗਾ ਜੀ ਕਿਸ ਤਰ੍ਹਾਂ ਆਉਂਦੀ ਹੈ ਜੀ ਬੋਡੀ।
ਗੁਰਨਾਮ ਜੀ, ਗੱਲ ਕਰੀਏ, ਇਕੱਲਾ ਹੀ ਬੇਟਾ ਸੀ, ਕੋਈ ਹੋਰ ਵੀ ਹੈਗੇ ਸੀ ਇਹਦੇ?
ਨਹੀਂ, ਇੱਕ ਸਿਸਟਰ ਸੀਗੀ, ਇਹ ਤੋਂ ਵੱਡੀ ਸੀਗੀ ਜੀ, ਉਹ ਆਸਟ੍ਰੇਲੀਆ ਰਹਿੰਦੀ ਹੈ ਜੀ, ਅਤੇ ਇਹ ਇਕੱਲਾ ਹੀ ਸੀਗਾ ਜੀ, ਬੇਟਾ ਇਕੱਲਾ ਹੀ ਸੀਗਾ ਜੀ।
ਜੀ ਤਰਵਿੰਦਰ ਸਿੰਘ ਬੋਲ ਰਿਹਾ, ਮੇਰਾ ਭਾਂਜਾ ਲੱਗਦਾ ਸੀਗਾ ਅਤੇ 22-23 ਸਾਲ ਦੀ ਉਮਰ ਸੀਗੀ। ਬੜਾ ਕਹਿਰ ਹੋਇਆ ਇੱਕ ਤਰ੍ਹਾਂ ਦਾ ਨਾ, ਇਹ ਮਤਲਬ ਕਿ ਬਰਦਾਸ਼ਤ ਕਰਨਾ ਮਾਂ ਪਿਓ ਤੋਂ ਬਿਲਕੁਲ ਬਾਹਰ ਹੈ ਇਹ ਚੀਜ਼। ਔਰ ਕਰ ਇਹਦੇ ਪਿੱਛੇ ਸਿਸਟਮ ਸਾਰਾ ਇਹੀ ਹੈ ਕਿ ਆਪਣੇ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਹੈ ਨਾ, ਇਹੀ ਇਹਦਾ ਰੀਜ਼ਨ ਆ ਮੇਨ, ਜੋ ਆਪਾਂ ਬਾਹਰ ਵੱਲ ਨੂੰ ਦੌੜ ਰਹੇ ਹਾਂ। ਤਾਂ ਮੇਰੀ ਇਹੀ ਰਿਕੁਐਸਟ ਆ ਸਾਰਿਆਂ ਨੂੰ ਕਿ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਚੀਜ਼ਾਂ ਨੇ, ਆਪਾਂ ਉਸ ਨੂੰ ਸੁਧਾਰੀਏ ਅਤੇ ਆਪਣੇ ਬੱਚਿਆਂ ਨੂੰ ਇਸ ਪਾਸੇ ਲਾਈਏ। ਬਾਹਰ ਆਪਾਂ ਪੈਸੇ 40-40, 50-50 ਲੱਖ ਦੇ ਕੇ ਤੋਰਦੇ ਹਾਂ, ਫਿਰ ਕਰਜ਼ਾ ਚੜ੍ਹ ਜਾਂਦਾ, ਫਿਰ ਕੋਈ ਖਤਮ ਹੋ ਜਾਂਦਾ। ਕਿੱਦਾਂ ਹੁਣ ਦੇਖੋ, ਮੇਰੇ ਤੋਂ ਗੱਲ ਨਹੀਂ ਹੋ ਪਾ ਰਹੀ, ਮਨ ਭਰਿਆ ਮੇਰਾ, ਬੱਚਾ ਸੀਗਾ ਆਪਣਾ ਸਾਡਾ ਛੋਟਾ। ਅਤੇ ਇਹੀ ਰਿਕੁਐਸਟ ਹੈ ਕਿ ਸਰਕਾਰ ਨੂੰ ਕਿ ਚੀਜ਼ਾਂ ਇੱਥੇ ਹੀ ਸਾਰੀਆਂ ਵਧੀਆ ਕਰ ਦਿਓ, ਕਿ ਬਾਹਰ ਜਾਣ ਦੀ ਜ਼ਰੂਰਤ ਹੀ ਨਾ ਪਵੇ ਜੀ।